ਇੱਕ ਪਾਸੇ ਦੋ ਤਰੀਕ ਮਖਸੂਸ ਰੱਖ ਲਈ ਗਈ ਹੈ, ਜਿਸ ਦਿਨ ਕਿਹਾ ਜਾ ਰਿਹਾ ਹੈ ਕਿ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ, ਕੋਈ ਫੈਸਲਾ ਲਿਆ ਜਾ ਸਕਦਾ ਹੈ, ਪਰ ਉਹਦੇ ਦਰਮਿਆਨ ਸੁਧਾਰ ਲਹਿਰ ਅਚਾਨਕ ਚਰਚਾਵਾਂ ਦੇ ਵਿੱਚ ਆ ਗਿਆ। ਅਕਾਲੀ ਦਲ ਸੁਧਾਰ ਲਹਿਰ ਦੇ ਕਿਸੇ ਇੱਕ ਲੀਡਰ ਦੀ ਚਰਚਾ ਅਚਾਨਕ ਸ਼ੁਰੂ ਹੋ ਗਈ ਹੈ, ਜਿਹੜਾ ਇੱਕ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਮੀਟਿੰਗਸ ਕਰਦਾ ਪਿਆ। ਇਲਜ਼ਾਮ ਲਗਾਏ ਜਾ ਰਹੇ ਹੈ ਕਿ ਇਹ ਮੀਟਿੰਗਸ ਗੁਪਤ ਤਰੀਕੇ ਨਾਲ ਹੋ ਰਹੀਆਂ ਨੇ, ਲੁਕ ਛੁਪ ਕੇ ਕੀਤੀਆਂ ਜਾ ਰਹੀਆਂ ਨੇ। ਪਰ ਇਹਨਾਂ ਮੀਟਿੰਗਸ ਦਾ ਅਸਲ ਕਾਰਨ ਕੀ ਹੈ? ਕੀ ਆਪਸੀ ਰਲੇਵਾਂ ਜਿਹੜਾ ਹੈ ਉਹ ਹੋਣ ਦੀ ਕਗਾਰ ਤੇ ਹੈ? ਕੀ ਅਕਾਲੀ ਦਲ ਸੁਧਾਰ ਲਹਿਰ ਵਾਪਸ ਅਕਾਲੀ ਦਲ ਦੇ ਵਿੱਚ ਮਰਜ ਹੋਣ ਜਾ ਰਿਹਾ ਹੈ? ਇਸ ਤੱਥ ਤੋਂ ਬਾਅਦ, ਸੂਤਰਾਂ ਹਵਾਲੇ ਮਿਲੀ ਜਾਣਕਾਰੀ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋਣ ਲੱਗੇ ਨੇ ਕਿ ਆਖਿਰ ਹੋਣ ਕੀ ਵਾਲਾ ਹੈ। ਦੂਜੇ ਪਾਸੇ ਜੇ ਇਹ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਜੇ ਇਹ ਇਲਜ਼ਾਮ ਸੱਚ ਹੈ, ਤਾਂ ਕੀ ਇਸ ਦਾ ਮਤਲਬ ਇਹ ਸਮਝ ਲਈਏ ਕਿ ਸੁਧਾਰ ਲਹਿਰ ਦੇ ਵਿੱਚ ਵੀ ਬਗਾਵਤ ਸ਼ੁਰੂ ਹੋ ਗਈ ਹੈ? ਕੀ ਅਕਾਲੀ ਦਲ ਸੁਧਾਰ ਲਹਿਰ ਦੇ ਅੰਦਰ ਬਾਗੀ ਲੀਡਰ ਆ ਗਏ ਨੇ ਜਾਂ ਲੀਡਰ ਬਾਗੀ ਹੋ ਗਏ ਨੇ? ਸਵਾਲ ਬੇਹੱਦ ਖੜੇ ਹੋ ਰਹੇ ਆ ਔਰ ਕਿਹਾ ਜਾ ਰਿਹਾ, ਜਿਵੇਂ ਕਿ ਕੁਝ ਨਿਊਜ਼ ਰਿਪੋਰਟਸ ਦੇ ਵਿੱਚ ਕਿਹਾ ਗਿਆ ਕਿ ਕਿਸੇ ਵੱਡੇ ਲੀਡਰ ਦੀ ਗੱਲ ਕੀਤੀ ਜਾ ਰਹੀ ਹੈ, ਕਿਸੇ ਵੱਡੇ ਲੀਡਰ ਵੱਲ ਇਸ਼ਾਰਾ ਕੀਤਾ ਜਾ ਰਿਹਾ ਹੈ। ਅਕਾਲੀ ਦਲ ਸੁਧਾਰ ਲਹਿਰ ਦੇ ਕਿਸੇ ਵੱਡੇ ਲੀਡਰ ਨੇ ਕੋਈ ਮੀਟਿੰਗ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਨਾਲ। ਹੁਣ ਇਹ ਕਿਹੜਾ ਲੀਡਰ ਹੋ ਸਕਦਾ? ਚੰਡੀਗੜ੍ਹ ਦੇ ਵਿੱਚ ਕਿਹਦੇ ਨਾਲ ਮੀਟਿੰਗਸ ਹੋ ਰਹੀਆਂ ਨੇ? ਦਰਅਸਲ ਜੇ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰਾਂ ਦੇ ਵੱਲ ਝਾਤ ਮਾਰੀਏ, ਸੀਨੀਅਰ ਲੀਡਰਾਂ ਵੱਲ ਝਾਤ ਮਾਰੀਏ, ਤੇ ਉਹਨਾਂ ਵਿੱਚ ਪਹਿਲਾਂ ਤਾਂ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਫਿਰ ਬੀਬੀ ਜਗੀਰ ਕੌਰ ਆਉਂਦੇ ਨੇ, ਸਿਕੰਦਰ ਸਿੰਘ ਮਲੂਕਾ ਆਉਂਦੇ ਨੇ, ਸੁਰਜੀਤ ਸਿੰਘ ਰੱਖੜਾ ਆਉਂਦੇ ਨੇ, ਪਰਮਿੰਦਰ ਸਿੰਘ ਢੀਂਡਸਾ ਆਉਂਦੇ ਨੇ, ਚਰਨਜੀਤ ਸਿੰਘ ਬਰਾੜ ਆਉਂਦੇ ਨੇ। ਇਹ ਉਹ ਸਾਰੇ ਨਾਮ ਨੇ, ਹੋਰ ਵੀ ਨਾਮ ਨੇ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਹੈਗੇ ਨੇ, ਪਰ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਹੈ ਜਿਹਦੇ ਬਾਰੇ ਚਰਚਾ ਸ਼ੁਰੂ ਹੋ ਗਈ ਹੈ? ਹਾਲਾਂਕਿ ਜੋ ਸੂਤਰਾਂ ਮੁਤਾਬਕ, ਨਿਊਜ਼ ਰਿਪੋਰਟਸ ਮੁਤਾਬਕ ਗੱਲਾਂ ਸਾਹਮਣੇ ਆ ਰਹੀਆਂ, ਉਹਦੇ ਵਿੱਚ ਇਹ ਕਿਹਾ ਜਾ ਰਿਹਾ, ਸਾਫ਼ ਦੱਸਿਆ ਜਾ ਰਿਹਾ ਕਿ ਗੁਰਪ੍ਰਤਾਪ ਸਿੰਘ ਵਡਾਲਾ ਨਹੀਂ ਨੇ, ਬੀਬੀ ਜਗੀਰ ਕੌਰ ਵੀ ਨਹੀਂ ਨੇ, ਚਰਨਜੀਤ ਸਿੰਘ ਬਰਾੜ ਬਾਰੇ ਕੋਈ ਇਦਾਂ ਦੀ ਚਰਚਾ ਸਾਹਮਣੇ ਨਹੀਂ ਆ ਰਹੀ, ਪਰਮਿੰਦਰ ਸਿੰਘ ਢੀਂਡਸਾ ਬਾਰੇ ਕੋਈ ਚਰਚਾ ਸਾਹਮਣੇ ਨਹੀਂ ਆ ਰਹੀ। ਪਰ ਜਿਹੜੀ ਗੱਲ ਖੜ ਗਈ ਇੱਕ ਪਾਸੇ ਆ ਕੇ, ਉਹ ਕਿਹਾ ਜਾ ਰਿਹਾ ਹੈ ਕਿ ਕਿ ਕਿਤੇ ਨਾ ਕਿਤੇ ਸੁਰਜੀਤ ਸਿੰਘ ਰੱਖੜਾ ਜਾਂ ਸਿਕੰਦਰ ਸਿੰਘ ਮਲੂਕਾ ਦੋਵਾਂ ਦੇ ਵਿੱਚੋਂ ਕੋਈ ਨਾਮ ਹੋ ਸਕਦਾ ਹੈ। ਹਾਲਾਂਕਿ ਇਸ ਪੋਜੀਸ਼ਨ ਦੇ ਉੱਤੇ ਕਿਸੇ ਉੱਤੇ ਸਿੱਧਾ ਇਲਜ਼ਾਮ ਲਾਣਾ ਇਹ ਬਿਲਕੁਲ ਵੀ ਮੁਨਾਸਬ ਨਹੀਂ ਹੋਵੇਗਾ। ਨਿਊਜ਼ ਰਿਪੋਰਟਸ ਮੁਤਾਬਕ ਜ਼ਰੂਰ ਕੁਝ ਨਾਮਾਂ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ, ਪਰ ਕੀ ਇਹ ਸੂਤਰਾਂ ਹਵਾਲਿਓਂ ਮਿਲੀ ਜਾਣਕਾਰੀ ਸੱਚ ਹੈ ਜਾਂ ਫਿਰ ਮਹਿਜ਼ ਇੱਕ ਹਵਾ ਦੇ ਵਿੱਚ ਉੱਠੀ ਗੱਲ ਹੈ ਜੋ ਇੱਧਰ ਉੱਧਰ ਫਿਲਹਾਲ ਫੈਲਦੀ ਪਈ ਹੈ? ਫਿਲਹਾਲ ਜੋ ਮਸਲਾ ਬਣਦਾ ਪਿਆ ਔਰ ਜਿਸ ਆਧਾਰ ਦੇ ਉੱਤੇ ਇਹ ਨਾਮ ਵਿਚਾਰੇ ਜਾ ਰਹੇ ਨੇ, ਪਹਿਲੀ ਗੱਲ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਸੁਰਜੀਤ ਸਿੰਘ ਰੱਖੜਾ ਜਿਹੜੇ ਰਿਸ਼ਤੇਦਾਰ ਵਿਦੇਸ਼ 'ਚ ਰਹਿੰਦੇ ਨੇ, ਉਹ ਗੱਠਜੋੜ ਕਰਾਉਣਾ ਚਾਹੁੰਦੇ ਨੇ, ਜਾਂ ਫਿਰ ਕਹਿ ਦਈਏ ਉਹ ਆਪਸੀ ਰਲੇਵਾਂ ਕਰਾਉਣਾ ਚਾਹੁੰਦੇ ਨੇ। ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਇਹ ਗੱਲਾਂ ਚੱਲਦੀਆਂ ਨੇ ਕਿ ਸਿਕੰਦਰ ਸਿੰਘ ਮਲੂਕਾ ਪਹਿਲਾਂ ਤੋਂ ਹੀ ਹੱਕਦਾਰ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਵੇ। ਹੁਣ ਇਹਨਾਂ ਦੋਵਾਂ ਦੇ ਵਿੱਚੋਂ ਕਿਹਦਾ ਨਾਮ ਵਿਚਾਰਿਆ ਜਾ ਰਿਹਾ ਹੈ, ਵਿਚਾਰਿਆ ਜਾ ਰਿਹਾ ਹੈ ਜਾਂ ਫਿਰ ਨਹੀਂ, ਜਾਂ ਇਹ ਸਿਰਫ ਗੱਲਾਂ ਬਣਾਈਆਂ ਗਈਆਂ, ਇਹ ਵੀ ਆਪਣੇ ਆਪ 'ਚ ਇੱਕ ਵੱਡੀ ਵਿਚਾਰਨ ਦੀ ਗੱਲ ਹੈ। ਆਉਣ ਵਾਲਾ ਸਮਾਂ ਕੀ ਲੈ ਕੇ ਆਵੇਗਾ, ਕੀ ਕੋਈ ਨਾਮ ਸਾਹਮਣੇ ਆਉਂਦਾ, ਕੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਦਰਅਸਲ ਕੋਈ ਬਾਗੀ ਲੀਡਰ ਬੈਠ ਗਿਆ? ਸਵਾਲ ਬੇਸ਼ੱਕ ਵੱਡੇ ਖੜੇ ਹੋ ਰਹੇ ਨੇ, ਪਰ ਆਉਂਦਾ ਸਮਾਂ ਹੋ ਸਕਦਾ ਕਿ ਇਹਦੇ ਜਵਾਬ ਲੈ ਆਵੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।